ਲੋਕਾਂ ਦਾ ਭਰੋਸਾ ਤੋੜਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿੰਦਾਬਾਦ, ਜਿੰਦਾਬਾਦ। ਈਟੀਓ ਹਰਭਜਨ ਸਿੰਘ ਆਏ ਸੀਗੇ।
ਉਹ ਟਕਰਾਅ ਵਧੂਗਾ ਯਾਰ।
ਜਦੋਂ ਕੋਈ ਗੱਲ ਨਹੀਂ ਜੀ, ਤੁਹਾਨੂੰ ਇਸ ਚੀਜ਼ ਦੀ ਰਿਸਪੌਂਸਿਬਿਲਟੀ ਉਧਰੋਂ ਵੀ ਲੈਣੀ ਚਾਹੀਦੀ ਸੀ ਨਾ। ਇੱਥੇ ਜੇ ਆਉਣ ਨੂੰ ਸਵਾਲ ਨਹੀਂ, ਸਾਨੂੰ ਟਕਰਾਅ ਦਾ ਕਰ ਸਾਨੂੰ ਤਾਂ ਇਹ ਡਰਾ ਨਾ ਤੁਸੀਂ ਪਾਓ ਵੀ ਟਕਰਾਅ ਵਧੂਗਾ। ਅਗਲਾ ਆਣ ਕੇ ਸਾਡੇ ਸਵਾਲਾਂ ਜਵਾਬ ਸਿੰਪਲ ਦੇ ਜਾਂਦਾ, ਗੱਲ ਖਤਮ ਹੋ ਗਈ। ਤੁਸੀਂ ਅਗਲਾ ਆਉਂਦਾ ਵਾ, ਅਗਲਾ ਆਪਣਾ ਇਹ ਗੁੰਮਰਾਹ ਕਿਹਨੂੰ ਕੀਤਾ ਜਾ ਰਿਹਾ? ਸਾਨੂੰ ਗੁੰਮਰਾਹ ਨਹੀਂ। ਚਲੋ ਦੱਸੋ, ਅਸੀਂ ਗੁੰਮਰਾਹ ਕੀਤਾ ਤੁਹਾਨੂੰ? ਅਸੀਂ ਕੋਆਪਰੇਟ ਨਹੀਂ ਕੀਤਾ ਕਿ ਤੁਸੀਂ ਨਹੀਂ ਕੀਤਾ? ਵਾਲੇ ਈਟੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਟੀਓ ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਗੱਲ ਕਹੀ ਗਈ ਕਿ ਈਟੀਓ ਸਾਹਿਬ ਤੁਹਾਡੇ ਸਵਾਲਾਂ ਦੇ ਜਵਾਬ ਜ਼ਰੂਰ ਦੇ ਕੇ ਜਾਣਗੇ, ਪਰ ਇੱਥੇ ਤੁਸੀਂ ਵੇਖ ਸਕਦੇ ਹੋ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਮੌਜੂਦ ਨੇ। ਇੱਥੇ ਆਏ ਪ੍ਰੋਗਰਾਮ ਦੇ ਵਿੱਚ ਆਪਣਾ ਪ੍ਰੋਗਰਾਮ ਕਰਕੇ ਇੱਥੋਂ ਭਗੌੜਿਆਂ ਵਾਂਗੂ ਨਿਕਲ ਗਏ ਆ। ਅਸੀਂ ਕਹਿੰਦੇ ਕਿੰਨੀ ਵਾਰ ਭਰੋਸਾ ਤੋੜਦਾ ਹੁੰਦਾ ਬੰਦਾ? ਇੱਕ ਵਾਰ। ਹੁਣ ਜਦੋਂ ਕੱਲ ਨੂੰ ਫੇਰ ਕਿਤੇ ਈਟੀਓ ਸਾਹਿਬ ਨੇ ਆਉਣਾ ਹੀ ਆ, ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ 12 ਸਾਲ ਬਾਅਦ ਲੱਗਣਾ? ਜੇ ਪ੍ਰਸ਼ਾਸਨ ਭਰੋਸਾ, ਅੱਜ ਪ੍ਰਸ਼ਾਸਨ ਸਾਡਾ ਭਰੋਸਾ ਤੋੜੇ, ਕੱਲ ਨੂੰ ਫੇਰ ਕਵੇ ਕਿ ਕਿਸਾਨ ਵੇਖੋ ਜੀ, ਇਹ ਜੀ ਪ੍ਰੋਗਰਾਮ ਅਗਲੇ ਦਾ ਭੰਗ ਕੀਤਾ ਜੀ, ਅਗਲੇ ਨੇ ਆਹ ਕੀਤਾ, ਉਹ ਕੀਤਾ, ਫਿਰ ਅਸੀਂ ਵੀ ਮੀਟਿੰਗ ਕਰਕੇ ਅਸੀਂ ਵੀ ਫੈਸਲਾ ਕਰਾਂਗੇ। ਫਿਰ ਅਸੀਂ ਐਦਾਂ ਨਹੀਂ ਇੰਨੇ ਕਾ 100 200 ਬੰਦੇ ਨਾਲ ਨਹੀਂ, ਫਿਰ ਅਸੀਂ ਹਜ਼ਾਰਾਂ 'ਚ ਇਕੱਠਾ ਕਰਕੇ ਤੇ ਪ੍ਰਸ਼ਾਸਨ ਨੂੰ ਕਵਾਂਗੇ ਵੀ ਬਾਈ ਹੁਣ ਤੁਸੀਂ ਜੇ ਡਾਂਗ ਚਲਾ ਲਓ, ਗੋਲੀ ਚਲਾ ਲਓ, ਕੁਛ ਵੀ ਕਰ ਲਓ, ਫਿਰ ਅਸੀਂ ਅਗਲਾ ਫੈਸਲਾ ਵੀ ਟਿਕਾ ਕੇ ਕਰਾਂਗੇ। ਆ ਧੋਖਾ ਧੋਖਾ ਜਨਤਾ ਨੂੰ ਬਹੁਤੀ ਚਿਰ ਨਹੀਂ ਦਿੱਤਾ ਜਾ ਸਕਦਾ। ਦੂਜੀ ਵਾਰੀ ਲੋਕਾਂ ਦੇ ਸਾਹਮਣੇ ਅੱਜ ਸਾਰਿਆਂ ਦਾ ਚਿਹਰਾ ਨੰਗਾ ਹੋ ਗਿਆ ਇੱਕ ਵਾਰ। ਜਿਹੜਾ ਚਿਹਰਾ ਆ ਇਹ ਵਾਰ-ਵਾਰ ਨੰਗਾ ਕਰਨ ਦੀ ਲੋੜ ਨਹੀਂ ਪੈਣੀ। ਅੱਜ ਜੋ ਕੁਝ ਹੋਇਆ ਉਹ ਸਾਰੇ ਗਵਾਹ ਵਾ। ਮੁੱਖ ਮੰਤਰੀ, ਬਿਜਲੀ ਮੰਤਰੀ, ਈਟੀਓ ਅੱਜ ਲੋਕਾਂ ਦੇ ਸਵਾਲਾਂ ਤੋਂ ਭੱਜਿਆ ਤੇ ਸਾਰੇ ਗਵਾਹ ਆ, ਸਾਰਾ ਪਿੰਡ ਗਵਾਹ ਆ ਉਹਨਾਂ ਦਾ ਕਿ ਵੇਖ ਲੈਣਗੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ, ਫਿਰ ਲੋਕ ਹੀ ਫੈਸਲਾ ਕਰਨਗੇ। ਸਾਡੀਆਂ ਟਰਾਲੀਆਂ ਚੋਰੀ ਹੋਈਆਂ ਉੱਥੇ, ਉਹ ਚੋਰੀ ਲਈ ਕੌਣ ਜ਼ਿੰਮੇਵਾਰ ਆ? ਉਹ ਸਾਰੇ ਕੁਝ ਜਿਹੜੀ ਆਪਣਾ ਹੋਰ ਬਾਕੀ ਪ੍ਰਦੂਸ਼ਣ ਦੇ ਉੱਤੇ ਸਵਾਲ ਸੀਗੇ, ਸ਼ੁਭ ਕਰਨ ਨੂੰ ਲੈ ਕੇ ਸਵਾਲ ਸੀ, ਬਿਜਲੀ ਨੂੰ ਸੰਬੰਧਿਤ ਸਵਾਲ ਸੀ, ਪ੍ਰੀਪੇਡ ਮੀਟਰਾਂ ਦੇ ਸਵਾਲ ਸੀ। ਜਿਹੜੇ ਅੱਜ ਮੇਰੇ ਵੀਰ ਕਰਵਾ ਰਹੇ ਆ ਨਾ, ਪ੍ਰੋਗਰਾਮ ਕਰਵਾ ਰਹੇ ਆ, ਉਹਨਾਂ ਨੂੰ ਵੀ ਪੁੱਛ ਇੰਨਾ ਧਿਆਨ ਕਰ ਲੈਣ, ਪ੍ਰੀਪੇਡ ਮੀਟਰ ਤੁਹਾਡੇ ਘਰਾਂ 'ਚ ਵੀ ਲੱਗਣੇ। ਸੋ ਤੁਹਾਨੂੰ ਕਿਸੇ ਨੇ ਨਹੀਂ ਬਖਸ਼ਣਾ ਜੇ ਤੁਸੀਂ ਕਾਜੂ ਬਰਫੀ ਲੈ ਕੇ ਪਿੱਛੇ ਪਿੱਛੇ ਫਿਰਦੇ ਜੇ। ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੇ ਵੱਲੋਂ ਭਾਜਪਾ ਲੀਡਰਾਂ ਦੇ ਵਾਂਗ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਵੀ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ। ਦੱਸਦੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਕਿਸਾਨਾਂ ਵੱਲੋਂ ਘੇਰ ਕੇ, ਉਹਨਾਂ ਦੇ ਕਾਫਲੇ ਰੋਕ ਕੇ ਸਵਾਲ ਜਵਾਬ ਕੀਤੇ ਜਾ ਰਹੇ ਨੇ। ਤਸਵੀਰਾਂ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨਾਂ ਦੇ ਵੱਲੋਂ ਟਰਾਲੀ ਚੋਰ ਪਖਾਨਿਆਂ ਦਾ ਉਦਘਾਟਨ ਕਰਨ ਵਾਲੀ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਨੇ। ਦੱਸਦੀ ਕਿ ਮੰਤਰੀ ਈਟੀਓ ਦਾ ਉਹਨਾਂ ਦੇ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ ਹੈ। ਉਹਨਾਂ ਪ੍ਰਸ਼ਾਸਨ ਦੇ ਉੱਤੇ ਇਲਜ਼ਾਮ ਲਗਾਏ ਕਿ ਉਹਨਾਂ ਨੂੰ ਗੱਲਬਾਤ ਕਰਨ ਦਾ ਭਰੋਸਾ ਦਿਵਾਇਆ ਗਿਆ ਸੀ ਕਿ ਉਹਨਾਂ ਦੀ ਮੰਤਰੀ ਈਟੀਓ ਦੇ ਨਾਲ ਗੱਲਬਾਤ ਕਰਵਾਈ ਜਾਵੇਗੀ, ਜੋ ਸਵਾਲ ਪੁੱਛਣੇ ਆ ਪੁੱਛ ਲੈਣ, ਪਰ ਉਹ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਵਿਸ਼ਵਾਸ ਤੋੜਿਆ ਗਿਆ। ਮੰਤਰੀ ਈਟੀਓ ਨੂੰ ਚੋਰੀ ਛਿਪੇ ਕਿਸੇ ਰਸਤੇ ਥਾਈਂ ਕੱਢ ਦਿੱਤਾ ਗਿਆ ਤੇ ਉਹਨਾਂ ਦਾ ਵਿਸ਼ਵਾਸ ਤੋੜਿਆ ਗਿਆ। ਇਸ ਦੌਰਾਨ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਕਿਹੜਾ ਕੁੰਭ ਦਾ ਮੇਲਾ ਹੈ ਜਿਹੜਾ ਕਦੇ ਹੁਣ ਮੰਤਰੀ ਸਾਹਿਬ ਪਿੰਡ ਦੇ ਵਿੱਚ ਨਹੀਂ ਆਉਣਗੇ, ਕਿਸੇ ਪਿੰਡ ਦੇ ਵਿੱਚ ਨਹੀਂ ਆਉਣਗੇ। ਦੱਸਦੇ ਕਿ ਕਿਸਾਨਾਂ ਦਾ ਇਹ ਗੁੱਸਾ ਦੇਖਣ ਨੂੰ ਮਿਲਿਆ। ਉਹਨਾਂ ਦੇ ਵੱਲੋਂ ਮਾਨ ਸਰਕਾਰ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ ਹੈ।
ਲੋਕਾਂ ਦਾ ਭਰੋਸਾ ਤੋੜਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿੰਦਾਬਾਦ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿੰਦਾਬਾਦ। ਹਾਂਜੀ, ਇੱਥੇ ਜੰਡਿਆਲੇ ਦੇ ਨਜ਼ਦੀਕ ਪਿੰਡ ਬੰਡਾਲਾ ਜੀ, ਔਰ ਇੱਥੇ ਈਟੀਓ ਹਰਭਜਨ ਸਿੰਘ ਆਏ ਸੀਗੇ।
ਉਹ ਟਕਰਾਅ ਵਧੂਗਾ ਯਾਰ।
ਜਦੋਂ ਕੋਈ ਗੱਲ ਨਹੀਂ ਜੀ, ਤੁਹਾਨੂੰ ਇਸ ਚੀਜ਼ ਦੀ ਰਿਸਪੌਂਸਿਬਿਲਟੀ ਉਧਰੋਂ ਵੀ ਲੈਣੀ ਚਾਹੀਦੀ ਸੀ ਨਾ। ਜਦੋਂ ਉਹਨੇ ਇੰਨੀ ਨਹੀਂ ਮੰਨੀ ਸਾਡੀ, ਇੱਥੇ ਜੇ ਆਉਣ ਨੂੰ ਸਵਾਲ ਨਹੀਂ, ਸਾਨੂੰ ਟਕਰਾਅ ਦਾ ਕਰ ਸਾਨੂੰ ਤਾਂ ਇਹ ਡਰਾ ਨਾ ਤੁਸੀਂ ਪਾਓ ਵੀ ਟਕਰਾਅ ਵਧੂਗਾ। ਅਗਲਾ ਆਣ ਕੇ ਸਾਡੇ ਸਵਾਲਾਂ ਜਵਾਬ ਸਿੰਪਲ ਦੇ ਜਾਂਦਾ, ਗੱਲ ਖਤਮ ਹੋ ਗਈ ਸੀ। ਗੱਲ ਕੋਈ ਨਹੀਂ ਨਾ ਜੀ, ਨਾ ਚੱਲ ਯਾਰ, ਅਸੀਂ ਇੱਕ ਮਿੰਟ ਵੇਖੋ, ਇਹ ਤੇ ਇਹ ਹੋ ਗਿਆ ਨਾ, ਫਿਰ ਤੁਸੀਂ ਅਗਲਾ ਆਉਂਦਾ ਵਾ, ਅਗਲਾ ਆਪਣਾ ਇਹ ਗੁੰਮਰਾਹ ਕਿਹਨੂੰ ਕੀਤਾ ਜਾ ਰਿਹਾ? ਸਾਨੂੰ ਗੁੰਮਰਾਹ ਨਹੀਂ। ਚਲੋ ਦੱਸੋ, ਅਸੀਂ ਗੁੰਮਰਾਹ ਕੀਤਾ ਤੁਹਾਨੂੰ? ਅਸੀਂ ਕੋਆਪਰੇਟ ਨਹੀਂ ਕੀਤਾ ਕਿ ਤੁਸੀਂ ਨਹੀਂ ਕੀਤਾ? ਨਹੀਂ, ਹੁਣ ਨਹੀਂ ਨਹੀਂ ਹੋਇਆ ਜੀ, ਨਹੀਂ ਹੋਇਆ। ਤੁਸੀਂ ਇਹ ਭਰੋਸਾ ਦਵਾਇਆ, ਤੁਸੀਂ ਇਹ ਭਰੋਸਾ ਨਹੀਂ, ਤੁਸੀਂ ਭਰੋਸਾ ਦਵਾਇਆ, ਮੈਂ ਕਹਿੰਦਾ ਤੁਸੀਂ ਭਰੋਸਾ ਦਵਾਇਆ। ਹਾਂ, ਫਿਰ ਆਇਆ ਕਿਉਂ ਨਹੀਂ? ਆਇਆ ਕਿਉਂ ਨਹੀਂ ਸਵਾਲਾਂ ਜਵਾਬ ਤੇ?
ਤੇ ਫਿਰ ਮੈਨੂੰ ਇਹ ਗੱਲ ਦਾ ਕੀ ਪਤਾ?
ਨਹੀਂ, ਫਿਰ ਉਹਨੂੰ ਪੁੱਛੀਏ ਫਿਰ
ਕਾਹਦਾ ਭਰੋਸਾ ਹੋਵੇ ਜੇ ਤੁਹਾਨੂੰ ਵਿਸ਼ਵਾਸ ਨਹੀਂ, ਫਿਰ ਕਾਹਦੀ ਕਮਿਟਮੈਂਟ ਹੈ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਅਸੀਂ ਇਹ ਚੀਜ਼ ਦਾ
ਸ਼ੇਅਰ ਕਰ ਜੇ ਦੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਇਸ ਚੀਜ਼ ਦਾ ਤੇ ਅਸੀਂ ਇਹ ਤਾਂ ਕਹੀਏ, ਅਸੀਂ ਤੇ ਇਸ ਚੀਜ਼ ਦਾ ਤਾਂ ਕਹੀਏ ਨਾ ਜੀ ਨਾ ਰੌਲਾ। ਅਸੀਂ ਜੇ ਆਪਣੇ ਭਰੋਸਾ ਅਸੀਂ ਤੋੜਿਆ ਤੇ ਤਾਂ ਦੱਸੋ। ਅਸੀਂ ਤੇ ਉਦੋਂ 28 ਜਾ ਕੇ ਪਛਤਾਉਣ ਡਏ ਆ। ਸਾਡੇ ਤਾਂ 28 ਵੀ ਗਏ ਸੀ ਮੀਟਿੰਗ ਕਰਨ, ਉਹ 28 ਨਾਲ ਕੀ ਹੋਇਆ? ਅਸੀਂ ਫਿਰ ਤੋਂ ਭਰੋਸਾ ਕਰਕੇ ਅੰਦਰ ਚੱਲ ਜੀਏ।
ਹੋਰ ਮੈਂ ਕਹਿੰਦਾ ਸਾਨੂੰ ਇੱਕ ਦੁੱਕੀ ਦਾ ਵੀ ਭਰੋਸਾ ਨਹੀਂ ਹੈਗਾ। ਅਸੀਂ ਜੋ ਗੱਲ ਕਰਨੀ, ਅਸੀਂ ਲੋਕਾਂ ਦੇ ਸਾਹਮਣੇ ਕਰਨੀ।
ਜਿੱਤਿਆ ਕਿ ਲਾਲੋ ਉਦਾਂ ਜਿੱਤ ਗਿਆ ਜੀ। ਇਹ ਉਹੀ ਈਟੀਓ ਜਿਹੜਾ ਛਬੀਲ ਲਾਉਂਦਾ ਸੀ, ਸਾਡੇ ਵਿੱਚ ਬਹਿੰਦਾ ਸੀ 3-3 ਘੰਟੇ।
ਨਾਅਰੇਬਾਜ਼ੀ ਕਰੀਏ, ਨਾਅਰੇਬਾਜ਼ੀ ਕਰੋ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਟਰਾਲੀ ਚੋਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
420, 420। ਮੁਰਦਾਬਾਦ। ਮੁਰਦਾਬਾਦ। ਭੱਜਣ ਵਾਲਾ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਵਿਸ਼ਵਾਸਘਾਤ ਕਰਨ ਵਾਲਾ ਈਟੀਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਈਟੀਓ ਟਰਾਲੀ ਚੋਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਟਰਾਲੀ ਚੋਰ ਸਰਕਾਰਾਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ।
ਜਿਹੜਾ ਕਿ ਅੱਜ ਬੰਡਾਲਾ ਦੇ ਵਿੱਚ ਪ੍ਰੋਗਰਾਮ ਸੀ ਉਹਨਾਂ ਦਾ, ਜਦ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਸਵੇਰ ਤੋਂ ਲੈ ਕੇ 10:30 ਵਜੇ ਤੋਂ ਲੈ ਕੇ ਕਿਸਾਨ ਮਜ਼ਦੂਰ ਬੈਠੇ ਸੀਗੇ।
ਸਰਕਾਰਾਂ ਫੇਰੀ ਚੱਕ ਦਿਆਂਗੇ।
ਉਹਨਾਂ ਨੇ ਇੱਥੇ ਆਏ ਆ, ਆਪਣਾ ਪ੍ਰੋਗਰਾਮ ਕੀਤਾ ਆ ਤੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਸਾਫ਼-ਸਾਫ਼ ਭੱਜ ਗਏ ਆ। ਔਰ ਪੁਲਿਸ ਪ੍ਰਸ਼ਾਸਨ ਇਸ ਚੀਜ਼ ਦਾ ਵਿਸ਼ਵਾਸ ਦਿਵਾਉਂਦਾ ਰਿਹਾ। ਸਾਡੇ ਕੋਲ ਸਾਰਾ ਸਵੇਰ ਦੇ ਬੈਠੇ ਸੀਗੇ। ਸਾਨੂੰ ਇਹ ਗੱਲ ਕਹੀ ਗਈ ਕਿ ਈਟੀਓ ਸਾਹਿਬ ਤੁਹਾਡੇ ਸਵਾਲਾਂ ਦੇ ਜਵਾਬ ਜ਼ਰੂਰ ਦੇ ਕੇ ਜਾਣਗੇ, ਪਰ ਇੱਥੇ ਤੁਸੀਂ ਵੇਖ ਸਕਦੇ ਹੋ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਮੌਜੂਦ ਨੇ। ਇੱਥੇ ਆਏ ਪ੍ਰੋਗਰਾਮ ਦੇ ਵਿੱਚ ਆਪਣਾ ਪ੍ਰੋਗਰਾਮ ਕਰਕੇ ਇੱਥੋਂ ਭਗੌੜਿਆਂ ਵਾਂਗੂ ਨਿਕਲ ਗਏ ਆ। ਪਰ ਈਟੀਓ ਸਾਹਿਬ, ਉਦੋਂ ਤੁਸੀਂ ਕਹਿੰਦੇ ਸੀਗੇ, ਪਿਛਲੀ ਵਾਰ ਜਦੋਂ ਆਪਣਾ ਸਾਹਮਣਾ ਹੋਇਆ ਸੀ, ਜਦੋਂ ਈਟੀਓ ਸਾਹਿਬ ਦਾ ਸਾਹਮਣਾ ਹੋਇਆ ਸੀ, ਕਹਿੰਦੇ ਸੀ ਕਿ ਅਸੀਂ ਤੁਹਾਨੂੰ ਦੱਸਾਂਗੇ, ਆਪਣੀ ਪੁਰਾਣੀਆਂ ਗੱਲਾਂ ਸਾਰੀਆਂ ਕਰਾਂਗੇ।
ਸਵਾਲਾਂ ਤੋਂ ਭੱਜਣ ਵਾਲੀ ਸਰਕਾਰ ਦਾ
ਪਰ ਹੁਣ ਮੌਕਾ ਸੀ।
ਖਾਨਿਆਂ ਦਾ ਉਦਘਾਟਨ ਕਰਨ ਵਾਲੀ ਸਰਕਾਰ ਦਾ ਬੇੜਾ ਗਰਕ।
ਹੁਣ ਸਵਾਲਾਂ ਦਾ ਜਵਾਬ ਦੇਣ ਦਾ ਟਾਈਮ ਸੀ, ਖੁੱਲੇ ਟਾਈਮ 'ਚ ਆਪਾਂ, ਪਰ ਈਟੀਓ ਸਾਹਿਬ ਨੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਭੱਜ ਜਾਣਾ ਜਿਹੜਾ ਹੈ, ਉਹ ਜ਼ਿਆਦਾ ਮੁਨਾਸਿਬ ਸਮਝਿਆ।
ਚੱਕ ਦਿਆਂਗੇ।
ਸੋ ਇੱਥੇ ਉਹੀ ਲੋਕ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਸੀਗੀਆਂ।
ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੀ ਸਰਕਾਰ ਦਾ ਬੇੜਾ ਗਰਕ।
ਤੇ ਉਹਨਾਂ ਦੇ ਮੰਤਰੀ ਭਗੌੜੇ ਹੋਏ ਆ। ਸੋ ਭਾਈ ਇੱਥੇ
ਆਹ ਦੇਖੋ ਜੀ, ਜੋ ਪੀਐਮਐਮ ਦਾ ਫੈਸਲਾ ਸੀਗਾ।
ਸਾਡੇ ਸਵਾਲਾਂ ਦੇ ਜਵਾਬ ਦੇਣੇ ਜੇ ਈਟੀਓ ਸਾਹਿਬ ਨੇ ਜੇ ਮੁਨਾਸਬ ਨਹੀਂ ਸਮਝੇ ਤੇ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾ ਕੇ ਕਿ ਅਸੀਂ ਤੁਹਾਡੇ ਸਵਾਲ ਜਵਾਬ ਉਹਨਾਂ ਨਾਲ ਕਰਵਾਵਾਂਗੇ ਅਖੀਰਲੀ ਘੜੀ ਤੱਕ। ਅਸੀਂ ਵੀ ਬੜਾ ਕੁਝ ਵੇਖਦੇ ਹਾਂ, ਅਸੀਂ ਵੀ ਸਿਆਸਤ ਸਮਝਦੇ ਹਾਂ। ਅਸੀਂ ਕਹਿੰਦੇ ਕਿੰਨੀ ਵਾਰ ਭਰੋਸਾ ਤੋੜਦਾ ਹੁੰਦਾ ਬੰਦਾ? ਇੱਕ ਵਾਰ। ਹੁਣ ਜਦੋਂ ਕੱਲ ਨੂੰ ਫੇਰ ਕਿਤੇ ਈਟੀਓ ਸਾਹਿਬ ਨੇ ਆਉਣਾ ਹੀ ਆ, ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ 12 ਸਾਲ ਬਾਅਦ ਲੱਗਣਾ। ਈਟੀਓ ਸਾਹਿਬ ਨੇ ਕੱਲ ਨੂੰ ਕਿਸੇ ਪਿੰਡ 'ਚ ਫੇਰ ਆਉਣਾ ਤੇ ਫੇਰ ਜਦੋਂ ਅਸੀਂ ਜਾਵਾਂਗੇ ਐਦਾਂ ਹੀ ਤੇ ਪ੍ਰਸ਼ਾਸਨ, ਇਹ ਉਹੀ ਪ੍ਰਸ਼ਾਸਨ ਵੀ ਇਹਨਾਂ ਦਾ ਪ੍ਰੋਗਰਾਮ, ਅਸੀਂ ਕੋਈ ਗੱਲ ਨਹੀਂ, ਤੁਹਾਡੇ ਸਵਾਲ ਜਵਾਬ ਕਰਵਾ ਦਾਂਗੇ, ਤੇ ਕੀ ਫਿਰ ਵੀ ਅਸੀਂ ਭਰੋਸਾ ਕਰਾਂਗੇ?
ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ।
ਅਸੀਂ ਇੱਕ ਵਾਰ ਪ੍ਰਸ਼ਾਸਨ ਨੂੰ ਇਹ ਗੱਲ ਇਹਦਾ ਸਾਫ਼ ਕੀਤਾ ਵਾ, ਇੱਕ ਵਾਰ ਸਿਰਫ ਮੌਕਾ ਦਿੱਤਾ ਸੀ ਅੱਜ ਕਿ ਜੇ ਪ੍ਰਸ਼ਾਸਨ ਸਾਡਾ ਭਰੋਸਾ ਨਾ ਤੋੜੂ
ਫਿਰ ਅਸੀਂ ਕਵਾਂਗੇ ਵੀ ਵਾਕਈ ਪ੍ਰਸ਼ਾਸਨ ਨੇ ਭਾਈ ਆਪਣੇ ਵਾਕਈ ਫਰਜ਼ ਨਿਭਾਇਆ। ਜੇ ਪ੍ਰਸ਼ਾਸਨ ਭਰੋਸਾ, ਅੱਜ ਪ੍ਰਸ਼ਾਸਨ ਸਾਡਾ ਭਰੋਸਾ ਤੋੜੇ, ਕੱਲ ਨੂੰ ਫੇਰ ਕਵੇ ਕਿ ਕਿਸਾਨ ਵੇਖੋ ਜੀ, ਇਹ ਜੀ ਪ੍ਰੋਗਰਾਮ ਅਗਲੇ ਦਾ ਭੰਗ ਕੀਤਾ ਜੀ, ਅਗਲੇ ਨੇ ਆਹ ਕੀਤਾ, ਉਹ ਕੀਤਾ, ਫਿਰ ਅਸੀਂ ਵੀ ਮੀਟਿੰਗ ਕਰਕੇ ਅਸੀਂ ਵੀ ਫੈਸਲਾ ਕਰਾਂਗੇ। ਹੁਣ ਅਗਲੇ ਜਿੱਥੇ ਅਗਲਾ ਈਟੀਓ ਸਾਹਿਬ ਦਾ ਅਸੀਂ ਪ੍ਰੋਗਰਾਮ ਕਰਨਾ, ਫਿਰ ਅਸੀਂ ਐਦਾਂ ਨਹੀਂ ਇੰਨੇ ਕਾ 100 200 ਬੰਦੇ ਨਾਲ ਨਹੀਂ, ਫਿਰ ਅਸੀਂ ਹਜ਼ਾਰਾਂ 'ਚ ਇਕੱਠਾ ਕਰਕੇ ਤੇ ਪ੍ਰਸ਼ਾਸਨ ਨੂੰ ਕਵਾਂਗੇ ਵੀ ਭਾਈ ਹੁਣ ਤੁਸੀਂ ਜੇ ਡਾਂਗ ਚਲਾ ਲਓ, ਗੋਲੀ ਚਲਾ ਲਓ, ਕੁਝ ਵੀ ਕਰ ਲਓ, ਫਿਰ ਅਸੀਂ ਅਗਲਾ ਫੈਸਲਾ ਵੀ ਟਿਕਾ ਕੇ ਕਰਾਂਗੇ। ਸੋ ਪ੍ਰਸ਼ਾਸਨ ਵੀ ਉੱਤੋਂ ਤੱਕ ਸੁਣ ਰਿਹਾ, ਇਹ ਸਮਝੇ ਆ ਧੋਖਾ ਧੋਖਾ ਜਨਤਾ ਨੂੰ ਬਹੁਤੀ ਚਿਰ ਨਹੀਂ ਦਿੱਤਾ ਜਾ ਸਕਦਾ। ਅੱਜ ਧੋਖਾ ਦੇ ਲਿਆ, ਅਸੀਂ ਧੋਖਾ ਇਹ ਨਹੀਂ ਵੀ ਉਹਨਾਂ ਦੇ ਲਿਆ, ਅਸੀਂ ਸਿਆਸਤ ਸਮਝ ਰਹੇ ਹਾਂ ਵੀ ਸਾਰੀ ਉਹ ਕੀ ਕਰਨਾ ਚਾਹੁੰਦੇ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਦੂਜੀ ਵਾਰੀ ਲੋਕਾਂ ਦੇ ਸਾਹਮਣੇ ਅੱਜ ਸਾਰਿਆਂ ਦਾ ਚਿਹਰਾ ਨੰਗਾ ਹੋ ਗਿਆ। ਇੱਕ ਵਾਰ ਜਿਹੜਾ ਚਿਹਰਾ ਆ ਇਹ ਵਾਰ-ਵਾਰ ਨੰਗਾ ਕਰਨ ਦੀ ਲੋੜ ਨਹੀਂ ਪੈਣੀ। ਅੱਜ ਜੋ ਕੁਝ ਹੋਇਆ ਉਹ ਸਾਰੇ ਗਵਾਹ ਵਾ। ਤੇ ਜਿਹੜਾ ਈਟੀਓ ਮੁੱਖ ਮੰਤਰੀ, ਬਿਜਲੀ ਮੰਤਰੀ ਈਟੀਓ ਅੱਜ ਲੋਕਾਂ ਦੇ ਸਵਾਲਾਂ ਤੋਂ ਭੱਜਿਆ ਤੇ ਸਾਰੇ ਗਵਾਹ ਆ, ਸਾਰਾ ਪਿੰਡ ਗਵਾਹ ਆ ਉਹਨਾਂ ਦਾ, ਕਿ ਵੇਖ ਲੈਣਗੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਲੋਕ ਹੀ ਫੈਸਲਾ ਕਰਨਗੇ। ਜਿਹੜੇ ਉਹਨਾਂ ਨੂੰ ਪਿੰਡਾਂ 'ਚ ਬੁਲਾ ਰਹੇ ਆ ਭਈ ਉਹ ਵੀ ਫੈਸਲਾ ਕਰਨਗੇ ਭਈ ਜਿਨ੍ਹਾਂ ਦੀਆਂ ਜੁੱਤੀਆਂ ਖਾ ਕੇ ਨਾਲ ਜੁੱਤੀਆਂ ਵੀ ਖਾਈ ਜਾਣੇ, ਨਾਲੇ ਪ੍ਰੋਗਰਾਮ ਵੀ ਕਰਵਾਈ ਜਾਣੇ ਆ, ਕਿ ਜਾਂ ਫਿਰ ਜੇ ਕੋਈ ਸਵਾਲ ਕਰਨ ਆਉਂਦਾ ਤੇ ਉਹਨੂੰ ਸਵਾਲ ਦਾ ਕਰਨ ਦਾ ਅਧਿਕਾਰ ਹੈਗਾ ਕਿ ਨਹੀਂ ਹੈਗਾ। ਸਾਡੀਆਂ ਟਰਾਲੀਆਂ ਚੋਰੀ ਹੋਈਆਂ ਉੱਥੇ, ਉਹ ਚੋਰੀ ਲਈ ਕੌਣ ਜ਼ਿੰਮੇਵਾਰ ਆ? ਉਹ ਸਾਰੇ ਕੁਝ ਜਿਹੜੀ ਆਪਣਾ ਹੋਰ ਬਾਕੀ ਪ੍ਰਦੂਸ਼ਣ ਦੇ ਉੱਤੇ ਸਵਾਲ ਸੀਗੇ, ਸ਼ੁਭ ਕਰਨ ਨੂੰ ਲੈ ਕੇ ਸਵਾਲ ਸੀ, ਬਿਜਲੀ ਨੂੰ ਸੰਬੰਧਿਤ ਸਵਾਲ ਸੀ, ਪ੍ਰੀਪੇਡ ਮੀਟਰਾਂ ਦੇ ਸਵਾਲ ਸੀ, ਜਿਹੜੇ ਅੱਜ ਮੇਰੇ ਵੀਰ ਕਰਵਾ ਰਹੇ ਆ ਨਾ, ਪ੍ਰੋਗਰਾਮ ਕਰਵਾ ਰਹੇ ਆ, ਉਹਨਾਂ ਨੂੰ ਵੀ ਪੁੱਛ ਇੰਨਾ ਧਿਆਨ ਕਰ ਲੈਣ, ਪ੍ਰੀਪੇਡ ਮੀਟਰ ਤੁਹਾਡੇ ਘਰਾਂ 'ਚ ਵੀ ਲੱਗਣੇ ਆ। ਸੋ ਤੁਹਾਨੂੰ ਕਿਸੇ ਨੇ ਨਹੀਂ ਬਖਸ਼ਣਾ ਜੇ ਤੁਸੀਂ ਕਾਜੂ ਬਰਫੀ ਲੈ ਕੇ ਪਿੱਛੇ ਪਿੱਛੇ ਫਿਰਦੇ ਜੇ, ਮੀਟਰ ਤੁਹਾਡੇ ਘਰਾਂ 'ਚ ਵੀ ਆਉਣੇ ਆ। ਸੋ ਭਾਈ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀ ਸਾਡੇ ਵੱਲੋਂ ਸਫਲ ਪ੍ਰੋਗਰਾਮ ਹੋਇਆ। ਜਿਹੜੇ ਲੀਡਰ ਲੋਕਾਂ ਦੇ ਸਵਾਲਾਂ ਤੋਂ ਭੱਜਣ ਲੱਗ ਪੈਣ, ਸਮਝਣ ਵੀ ਲੀਡਰ ਕੱਚੇ ਆ ਅੰਦਰੋਂ। ਇਸ ਕਰਕੇ ਭਾਈ ਲੋਕਾਂ ਦੀ ਜਿੱਤ ਹੋਈ ਆ, ਮੰਤਰੀ ਲੋਕਾਂ ਦੇ ਸਵਾਲਾਂ ਤੋਂ ਡਾਊਨ ਹੋ ਗਏ ਆ, ਭਗੌੜੇ ਹੋਏ ਆ। ਸੋ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ ਇਹ ਇੱਥੇ ਹੁਣ ਅਸੀਂ ਸਮਾਪਤ ਕਰ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫਿਰ ਵੱਡੇ ਪੱਧਰ ਦੇ ਉੱਤੇ ਪ੍ਰੋਗਰਾਮ ਉਲੀਕ ਕੇ ਫਿਰ ਕੱਲਾ ਇੰਨੇ ਪਿੰਡ ਹੀ ਨਹੀਂ, ਫਿਰ ਅਸੀਂ ਹੋਰ ਪਿੰਡ ਵੀ ਲਾ ਕੇ ਵੱਡੇ ਪੱਧਰ ਦੇ ਉੱਤੇ ਜਿਹੜਾ ਪ੍ਰੋਗਰਾਮ ਆ ਉਹ ਕਰਾਂਗੇ ਵੱਡੀ ਗਿਣਤੀ ਦੇ ਵਿੱਚ। ਸੋ ਧੰਨਵਾਦ ਹੈ ਸਾਰਿਆਂ ਦਾ।
ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਕਿਸਾਨ ਤਿੱਖਾ ਵਿਰੋਧ ਕਰ ਰਹੇ ਨੇ। ਦੱਸ ਦਈਏ ਕਿ ਜੋ ਸ਼ੰਭੂ ਅਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਦਾ ਮੋਰਚਾ ਉਠਾਇਆ ਗਿਆ ਹੈ, ਖਦੇੜਿਆ ਗਿਆ ਹੈ, ਜਿੱਥੇ ਕਾਫੀ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਹੋਇਆ, ਟਰਾਲੀਆਂ ਚੋਰੀ ਹੋਈਆਂ, ਸਮਾਨ ਚੋਰੀ ਹੋਇਆ। ਇਸ ਸੰਬੰਧੀ ਕਿਸਾਨਾਂ ਦੇ ਵੱਲੋਂ ਆਪ ਵਿਧਾਇਕਾਂ ਨੂੰ ਸਵਾਲ ਜਵਾਬ ਕੀਤੇ ਜਾ ਰਹੇ ਨੇ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਮਾਨ ਸਰਕਾਰ ਨੇ ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ। Bureau report, Punjabi Lok channel.